ਆਮਰਬੀਰ ਸਿੰਘ ਪਿੰਡ ਆਲੋਵਾਲ ਜੋ ਕਿ ਮੈਂ ਸੂਬਰ ਮਹੀਨੇ ਜੋ ਸਰਪੰਚੀ ਦੀ ਚੋਣ ਹੋਈ ਇਹ ਲੜੀ ਸੀ ਮੇਰੇ ਮੁਕਾਬਲੇ ਗਰਨਾਮ ਸਿੰਘ ਨੇ ਉਹਦੀ ਵਾਈਫ ਨੇ ਚੋਣ ਲੜੀ ਸੀ ਉਹ ਸਰਪੰਚੀ ਦੀ ਚੋਣ ਜਿੱਤ ਗਿਆ ਸੀ ਮੇਰੇ 6 ਮੈਂਬਰ ਬਣ ਗਏ ਜੀ ਜੋ ਕਿ ਉਸ ਦਿਨ ਤੋਂ ਅਸੀਂ ਪਿੰਡ ਦੇ ਚ ਪ੍ਰਬੰਧਕ ਲਾਇਆ ਸੀ ਕੰਮ ਕਰਨ ਵਾਸਤੇ ਠੀਕ ਆ ਜੀ ਇਹ ਚਾਹੁੰਦਾ ਸੀ ਕਿ ਜੋ ਮੈਂਬਰ ਹੈ ਮੇਰਾ ਸਮਰਥਨ ਦੇਣ ਜੋ ਕਿ ਸਾਡੇ ਮੈਂਬਰ ਇਹਦਾ ਸਮਰਥਨ ਨਹੀਂ ਦਿੱਤਾ ਸੀ ਇਸੇ ਇਦਾਂ ਹੀ ਕੰਮ ਕਰਦਿਆਂ ਕਰਦਿਆਂ ਜੋ ਕਿ ਮੇਰੇ ਘਰ ਦੇ ਬਾਹਰ ਮੇਰੀ ਜਗਾ ਮੇਰਾ ਘਰ ਦਾ ਪਾਣੀ ਜਾਂਦਾ ਹੈ ਉਹ ਕੱਲ ਰਾਤ ਇਹਨੇ 4-5 ਦਿਨ ਹੋ ਗਏ ਨੇ ਪੈਪ ਪਾਈ ਸੀ ਉਹਦੇ ਤੇ ਇਹਨੇ ਮਟੀਰੀਅਲ ਨਹੀਂ ਪਾਇਆ ਸੀ ਜੋ ਕਿ ਮੇਰੇ ਗੁਮਾਂਡ ਉਹਨਾਂ ਦੇ ਥਾਂ ਤੇ ਮਟੀਰੀਅਲ ਪਾਤਾ ਸੀ ਮੇਰੀ ਇਹਨੇ ਜਗਾ ਛੱਡਤੀ ਸੀ ਜੋ ਕਿ ਕੱਲ ਹੁਣ ਮੈਂ ਆਪਣੇ ਕੋਲੋਂ ਮਟੀਰੀਅਲ ਲਿਆ ਕੇ ਮੈਂ ਆਪਣੀ ਜਗਾ ਤੇ ਪਾਇਆ ਇਹ ਰਾਤ ਨੂੰ ਪੈਗ ਲੱਗਾ ਬਿਲਕੁਲ ਟਾਈਟ ਹੋਇਆ ਇਹ ਆ ਗਿਆ ਇਹਨੇ ਉਹ ਮਟੀਰੀਅਲ ਦੇ ਤੇ ਗੱਡੀ ਚਾਰਤੀ ਇੱਕ ਵਾਰੀ ਗਾਂ ਕੀਤੀ ਇੱਕ ਰੇਪਸ਼ਾਨ ਜਦੋਂ ਕਿ ਇਹਨੇ ਕੀਤਾ ਮੈਂ ਜਾ ਕੇ ਭੱਜ ਕੇ ਰੀ ਬਾਰੀ ਫੜ ਲਈ ਬਾਰੀ ਖੋਲ ਕੇ ਇਹਨੂੰ ਪੁੱਛਿਆ ਮੈਂ ਗੁਰਨਾਮ ਸਿੰਘ ਹਟ ਜਾ ਨਾ ਇਦਾਂ ਕਰ ਇਕ ਗਰਨਾਮ ਸਿੰਘ ਜਦੋਂ ਇਨੀ ਗੱਲ ਕਹੀ ਨੇ ਬਾਰੀ ਮਿਲ ਕੇ ਇਹਨੇ ਰਫਲ ਕੱਢ ਕੇ ਇਹ ਰਫਲ ਡਿਆ ਪਿਆ ਪਰ ਜਦੋਂ ਇਹਨੇ ਰਫਲ ਭੰਡਿਆ ਪਿਆ ਮੇਰੇ ਨਾਲ 4-5 ਮੁੜੇ ਸੀ ਜੋ ਮਟੀਰੀਅਲ ਲੇਵਰ ਦਾ ਕੰਮ ਕਰ ਰਹੀ ਅਸੀਂ ਸਾਰੇ ਭੱਜ ਕੇ ਅਸੀਂ ਇਹਦੀ ਰਫਲ ਖੋਲੀ ਰਫਲ ਖੋ ਕੇ ਤੇ ਅਸੀਂ ਬਾਹਰ ਲੈ ਆਂਦੀ ਜਦੋਂ ਇਹ ਗੱਲ ਹੋਈ ਇਹਨੇ ਖਿੱਚ ਕੇ ਬਾਰੀ ਮਾਰ ਕੇ ਇਹਨੇ ਗੱਡੀ ਦਾ ਸਲਫ ਮਾਰਿਆ ਇਹ ਗੱਡੀ ਭਜਾ ਕੇ ਆਪਣੇ ਚਲ ਗਿਆ ਆਪਣੇ ਘਰ ਆਪਣੇ ਉਸ ਤੋਂ ਬਾਅਦ ਅਸੀਂ ਪੁਲਿਸ ਨੂੰ ਫੋਨ ਕੀਤਾ ਪੁਲਿਸ ਨਾਜਮ ਆਏ ਐਸਐਚਓ ਸਾਹਿਬ ਆਏ ਉਹਨਾਂ ਆਣ ਕੇ ਸਾਡੀ ਸਾਰੀ ਗੱਲਬਾਤ ਸੁਣੀ ਉਹ ਨਾਲ ਆਣ ਕੇ ਜੋ ਆਡੇ ਹੀ ਰਫਲ ਦੀ ਫੜੀ ਸੀ ਉਹਨਾਂ ਸਾਡੇ ਕੋਲ ਰਫਲ ਆਈ ਉਹਨਾਂ ਨੂੰ ਦੇ ਦਿੱਤੀ ਉਹਨਾਂ ਆਣ ਕੇ ਵੇਖੀ ਰਫਲ ਭਰੀ ਸੀ ਦੋ ਰਾਉਂਡ ਹੀ ਉੱਚ ਉਹਨਾਂ ਸਾਡੇ ਕੋਲ ਵੀਡੀਓ ਨਾ ਆਪਣੇ ਰਾਉਂਡ ਕੱਢ ਕੇ ਰਫਲ ਉਹ ਲੈ ਗਏ ਨਾਲ ਐਸ ਐਚਓ ਸਾਹਿਬ ਨੇ ਸਾਨੂੰ ਸਟੈਂਪ ਦੇ ਦਿੱਤਾ ਕਿ ਸਵੇਰੇ 10 ਵਜੇ ਆ ਜਾਓ ਕੋਈ ਨਹੀਂ ਜਿੱਦਾਂ ਤੁਸੀਂ ਕਹੋਗੇ ਉਦਾਂ ਹੋ ਜਾਏਗਾ ਠੀਕ ਆ ਅਸੀਂ ਸੱਤ ਸੱਤ ਚੱਲ ਗਏ ਅਸੀਂ ਵੀ ਆਪਣੇ ਸਾਰੇ ਰੂਮ ਡੈਪੇ ਕਰਨ ਸਾਂਗੇ ਇਹ ਰਾਤ ਕੋਈ 1.5 ਵਜੇ ਦਾ ਟਾਈਮ ਆ 1 ਵਜੇ ਦਾ ਹੀ ਕੈਮਰਾ ਚੈੱਕ ਕੀਤੇ 1 ਵਜੇ ਦੇ ਨਾਲ ਯਾਰ ਜਿਹੜੇ ਦੋਵੇਂ ਪਿਓ ਪੁੱਤ ਸ਼ਰਾਬ ਨਾ ਰੱਜੇ ਪਿਓ ਮੁੜਾਇਦਾ ਨਾਲ ਹੀ ਇਹ ਹੀ ਚਲਾਉਂਦਾ ਟਰੈਕਟਰ ਇਹਨਾਂ ਲਿਆ ਕੇ ਜਿਹੜਾ ਮਟੀਰੀਅਲ ਪਾ ਹੀ ਉਹ ਜਿੰਨੀ ਮੇਰੀ ਜਗਾ ਵਾ ਇਹਨਾਂ ਸਾਰੀ ਉਹ ਢਾਤੀ ਢੋਂ ਤੋਂ ਬਾਅਦ ਮੇਰਾ ਜੋ ਮੈਂਬਰ ਪੰਜਾਬ ਜਿਹਨੂੰ ਤੰਗ ਪਰੇਸ਼ਾਨ ਕਰਦੇ ਸੀ ਉਹਦੇ ਘਰ ਗਏ ਉਹਦੇ ਘਰ ਦੇ ਬਾਹਰ ਉਹਦਾ ਗੇਟ ਉਹਦੀ ਕੰਧ ਢਾਈ ਉਸ ਤੋਂ ਬਾਅਦ ਜਾ ਕੇ ਮੇਰੀ ਬੰਬੀ ਇਹਦੇ ਘਰ ਦੇ ਸਾਹਮਣੇ ਮੇਰੀ ਮੋਟਰ ਵਾ ਉਹਦਾ ਕਮਰਾ ਠਾਇਆ ਉਸ ਤੋਂ ਬਾਅਦ ਜਾ ਕੇ ਮੇਰਾ ਕਮਾਦ ਦਾ ਘਟੋ ਘਟ ਦੋਕਾਂ ਥਾਂ ਇਨੇ ਕਮਾਦ ਵਾਇਆ ਉਸ ਤੋਂ ਬਾਅਦ ਫਿਰ ਜੋ ਮੇਰੇ ਕੋ ਪੰਚਾਇਤ ਵਾ ਪਿੰਡ ਪਿੰਡ ਦਾ ਅਲੋਵਾਲ ਦੀ ਉਹ ਉਸ ਨੂੰ ਜੋ ਰਸਤਾ ਜਾਂਦਾ ਨੇ ਉਹ ਰਸਤਾ ਵਾਇਆ ਪੰਚਾਇਤ ਵਾਲੀ ਜਿਹੜੀ ਪੰਚਾਇਤ ਵਾਲੀ ਜਿਹੜੀ ਝੋਨਾ ਵਾ ਇਹਨੇ ਉਹਦੇ ਵਿੱਚੋਂ ਦੀ ਟਰੈਕਟਰ ਕਮਾ ਕੇ ਝੋਨਾ ਮੇਰਾ ਖਰਾਬ ਕੀਤਾ ਫਿਰ ਅਹੀ ਰਾਤ ਹਣ ਜੋ ਪਾ ਲਗਾਏ ਰਾਤ 2 ਵਜੇ ਐਸ ਐਚਓ ਸਾਹਿਬ ਨੂੰ ਫੇਰ ਫੋਨ ਕੀਤਾ ਉਹਨਾਂ ਉਸੇਲੇ ਮੁਲਾਜ਼ਮ ਭੇਜੇ ਮੁਲਾਜ਼ਮ ਭੇਜੇ ਆਣ ਕੇ ਉਹਨਾਂ ਇਹਦੇ ਘਰੋਂ ਇਹ ਆਪ ਭਾ ਚੁੱਕਾ ਸੀ ਇਹਦੇ ਘਰੋਂ ਟਰੈਕਟਰ ਬਰਾਮਦ ਕੀਤਾ ਤੇ ਟਰੈਕਟਰ ਉਹ ਲੈ ਗਏ ਫੇਰ ਅਸੀਂ ਚਲੋ ਕੀਤਾ ਹੁਣ ਸਵੇਰੇ ਫੇਰ ਹੁਣ ਐਸ ਐਚਓ ਸਾਹਿਬ ਆਏ ਆ ਐਸ ਐਚਓ ਸਾਹਿਬ ਨੇ ਮੌਕਾ ਸਾਰਾ ਵੇਖ ਚੁੱਕੇ ਆਣ ਕੇ ਅਸੀਂ ਚਾਹੁੰਦੇ ਆ ਕਿ ਜੋ ਸਾਡੇ ਨਾਲ ਧੱਕਾ ਹੋਇਆ ਵਾ ਉਹਦਾ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ ਅਸੀਂ ਪ੍ਰਸ਼ਾਸਨ ਕੋ ਇਹ ਹੀ ਮੰਗ ਕਰਦੇ ਆ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਮੇਰਾ ਨਾਮ ਮਹਾਵੀਰ ਸਿੰਘ ਲੰਬੜਦਾਰ ਮੈਂ ਮੌਜੂਦਾ ਪਿੰਡ ਦਾ ਲੰਬ ਜੋ ਕਿ ਗਰਨਾਨ ਸਿੰਘ ਕੱਲ ਇਹ ਮੇਰਾ ਤਾਇ ਦੇ ਬੇਟੇ ਦੇ ਇਥੇ ਬਾਹਰ ਘਰੇ ਦੇ ਪੈ ਪਾਏ ਹਨ ਪੈਪ ਦੇ ਉੱਤੇ ਨਾ ਮਟੀਰੀਅਲ ਜੋ ਇਹਨਾਂ ਦੇ ਗਵਾਂਡੀ ਹਨ ਉਹਨਾਂ ਨੇ ਮਟੀਰੀਅਲ ਆਪਣਾ ਪਾ ਲਿਆ ਸੀ ਇਹਨੂੰ ਕਹੇ ਮਟੀਰੀਅਲ ਪਾ ਦੇ ਇਹਨੇ ਪਾਇਆ ਨਹੀਂ ਇਹਨੂੰ 4-5 ਦਿਨਾਂ ਅਸੀਂ ਕਹਿੰਦੇ ਰਹੇ ਮਟੀਰੀਅਲ ਪਾ ਇਹਨੇ ਮਟੀਰੀਅਲ ਨਹੀਂ ਪਾਇਆ ਉਹ ਤਾਇ ਦੇ ਬੇਟੇ ਨੇ ਜਿਹੜਾ ਮਟੀਰੀਅਲ ਹੈ ਆਪਣੇ ਕੋਲ ਲਿਆ ਕੇ ਤੇ ਪਾਉਣ ਦਿਆ ਜਦੋਂ ਮਟੀਰੀਅਲ ਪੈ ਗਿਆ ਸ਼ਾਮ ਨੂੰ ਠੀਕ ਆ ਇਹ ਸ਼ਰਾਬ ਪੀਤੀ ਸੀ ਇਹਨੇ ਗੱਡੀ ਲੈ ਕੇ ਆਇਆ ਦੋ ਤਿੰਨ ਵਾਰੀ ਅੱਗੇ ਪਿਛੇ ਕੀਤੀ ਹੈ ਅੱਗੇ ਪਿਛੇ ਆਣ ਕੇ ਇਹਨੂੰ ਕਿਹਾ ਵੀ ਚੱਲ ਇੱਥੋਂ ਚੱਲ ਜਾ ਨਾ ਇਦਾਂ ਕਰ ਇਹਨੇ ਮੁ ਜੋ ਕਿ ਸਾਡੇ ਬੰਦਿਆਂ ਨੇ ਦਨਾਲੀ ਦੇ ਕੋ ਖੋਲੀ ਆ ਖੋ ਕੇ ਮੁੜ ਕੇ ਅਸੀਂ ਐਸਐਚਓ ਸਾਹਿਬ ਨੂੰ ਫੋਨ ਕੀਤਾ ਮੌਕੇ ਤੇ ਪੁਲਿਸ ਆ ਗਈ ਆ ਪੁਲਿਸ ਨੇ ਆਣ ਕੇ ਦਨਾਲੀ ਜਿਹੜੀ ਬਰਾਮਦ ਕੀਤੀ ਆ ਉਹਦੇ ਦੋ ਫਾਇਰ ਹਨ ਮੌਕੇ ਤੇ ਉਹ ਵੀ ਕੱਢੇ ਨੇ ਆਣ ਕੇ ਤੇ ਐਸਐਚਓ ਸਾਹਿਬ ਨੇ 10 ਵਜੇ ਦਾ ਸਿਰੇ ਟਾਈਮ ਦਿੱਤਾ ਸੀ ਮੁੜ ਕੇ ਰਾਤ ਜੋ ਕਿ 1:30 ਵਜੇ ਨੇ ਫੇਰ ਦੁਬਾਰਾ ਜੋ ਕਿ ਵੇਹਲੀ ਦਾ ਵੇਹਲੀ ਦਾ ਸਾਰਾ ਨੁਕਸਾਨ ਕੀਤਾ ਜੋ ਕਿ ਇਹਦੇ ਘਰ ਲਾਗੇ ਸਾਡੀ ਪੈਲੀ ਆ ਉਹਦੀ ਇਹਨੇ 10 12 ਮਰਲੇ ਜਿਹੜਾ ਜਗਾ ਉਹਨਾਂ ਨੇ ਵਿੱਚ ਆਪਣੇ ਚਾਰ ਲਾ ਲਿਆ ਠੀਕ ਆ ਜੀ ਕੋਠਾ ਤੋੜਤਾ ਨੇ ਪੰਚਾਇਤ ਦਾ ਜਿਹੜਾ ਜੋ ਰਾਹ ਵਾਤਾ ਮੇਰੇ ਕੋਲ ਵੀ ਆਲਵਾਲ ਦੀ ਪ ਤੇ ਇਹਨਾਂ ਸਾਰਾ ਰਾਹਵਾਤਾ ਜੋ ਝੋਨੇ ਦਾ ਸਾਰਾ ਨੁਕਸਾਨ ਕੀਤਾ ਅਸੀਂ ਇਹ ਇਨਸਾਫ ਕਰਦੇ ਆ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਠੀਕ ਹੈ ਜੀ ਮੈਂ ਵੀ ਆਮ ਪਾਲੀ ਦਾ ਛਪਾਈ ਆ ਮੈਂ ਪੋਲਿੰਗ ਜੈਂਟ ਬਣਿਆ ਸੀ ਜਗਰੂ ਸਿੰਘ ਖਾਂ ਜੀ ਦਾ ਜਦੋਂ ਇਲੈਕਸ਼ਨ ਹੋਈ ਸੀ ਮੈਂ ਪੋਲਿੰਗ ਜੈਂਟ ਅੰਦਰ ਬਣਿਆ ਸੀ ਅਸੀਂ ਹਾਂਜੀ ਇਹਦੀ ਕਰਦੀ ਹੈ ਜੀ ਮੌਜੂਦਾ ਸਰਪੰਚ ਸਾਡੇ ਇਹ ਦੇਖੋ ਇੱਕ ਮੈਂਬਰ ਆ ਸਾਡੇ ਕੋਲ 6 ਮੈਂਬਰ ਆ ਜੀ ਇਹੀ ਰੰਗੇਸ਼ ਇਹੀ ਰੰਜਾ ਸਾਹਿਬ ਠੀਕ ਹੈ ਪਰਿਵਾਰ ਦਾ ਕਹਿਣਾ ਹੈਗਾ ਕਿ ਇਹ ਰੇਤਾ ਬਜਰੀ ਨਹੀਂ ਸੀ ਮਿਲ ਰਿਆ ਜਿਸ ਕਰਕੇ ਨਹੀਂ ਸੀ ਪੂਰੇ 하게 ਲੇਕਿਨ ਉਹਨਾਂ ਨੇ ਕਰ ਦੇਣਾ ਸੀ ਕੰਮ ਨਹੀਂ ਅਸੀਂ ਇਹ ਕਹਿਣਾ ਵੀ 4-5 ਦਿਨ ਹੋ ਗਏ ਇਹਨੂੰ ਕਹਿੰਦੇ ਰੇਤਾ ਬਜਰੀ ਵੇਖੋ ਜੇ ਉਹ ਥਾਂ ਦੇ ਵਿੱਚ ਪੈ ਸਕਦਾ ਰੇਤਾ ਬਜਰੀ ਕੀ ਗੱਲ ਇੰਨੀਆਂ ਦੁਕਾਨਾਂ ਨੇ ਧਾਰੀ ਵਾਲ ਵਿੱਚ ਕਿਤੋਂ ਨਹੀਂ ਇਹਨੂੰ ਬਜਰੀ ਰੇਤ ਮਿਲੀ ਜਿੱਥੋਂ ਮਰਜੀ ਸੀਮੈਂਟ ਲੈ ਆਂਦਾ ਵੇਖੋ ਜੇ ਸਾਨੂੰ ਮਿਲ ਸਕਦਾ ਇਹਨੂੰ ਨਹੀਂ ਮਿਲ ਸਕਦਾ ਕਿੰਨੀ ਕਿ ਜਗ੍ਹਾ 3 ਬੋਰੀਆਂ ਸਾਰਾ ਸੀਮੈਂਟ ਪੈਣਾ ਸੀ ਜੇ ਉੱਥੇ ਪਾ ਸਕਦਾ ਤੇ ਉੱਥੇ ਹੀ ਪਾ ਦਿੰਦਾ ਠੀਕ ਹੈ ਜਾਨ ਬੁੱਝ ਕੇ ਠੀਕ ਹੈ ਧਮਕੀਆਂ ਦਿੰਦਾ ਠੀਕ ਹੈ ਜੀ ਜਿੱ ਅਹੀਂ ਇਹ ਤਾਂ ਨਹੀਂ ਮੈਂਬਰ ਇਹਨੂੰ ਦੇਖ ਰਾਜੀ ਠੀਕ ਨਹੀਂ ਪ੍ਰਬੰਧਕ ਲਵਾਇਆ ਹੋਇਆ ਪਿੰਡ ਵਿੱਚ ਹੁਣ ਪੁਲਿਸ ਆਈ ਕਿ ਕਦੀ ਹੈ ਪੁਲਸ ਹੁਣ ਆਈ ਆ ਰਾਤ ਵੀ ਆਈ ਸੀ ਜੋ ਕਿ ਇਹਦਾ ਟਰੈਕਟਰ ਜਿਹੜਾ ਬਰਾਮਦ ਕਰਕੇ ਉਹਨਾਂ ਥਾਣੇ ਲੈ ਗਏ ਨੇ ਹੁਣ ਪੁਲਸ ਆਈ ਆ ਤੇ ਵੇਖੋ ਜੀ ਅਸੀਂ ਕਾਰਵਾਈ ਕਰਾਉਣੀ ਚਾਹੁੰਦੇ ਆ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਬਸ ਅਹੀਂ ਪ੍ਰਸ਼ਾਸਨ ਇਹ ਹੀ ਮੰਗ ਕਰਦੇ ਆ ਲੋ ਵਾਲਾ ਇਹਨਾਂ ਦਾ ਪਹਿਲਾਂ ਤੋਂ ਹੀ ਆਪਸ 'ਚ ਦੋਨਾਂ ਪਾਰਟੀਆਂ ਦਾ ਪੰਚਾਇਤ ਦੀ ਇਲੈਕਸ਼ਨ ਤੋਂ ਲੈ ਕੇ ਇਹਨਾਂ ਦਾ ਆਪਸ 'ਚ ਝਗੜਾ ਚੱਲਿਆ ਹੁੰਦਾ ਆ ਇਹ ਅਪੋਜੀਟ ਅੱਜ ਜਿਹੜੀ ਹੈ ਸਰਪੰਚ ਨੇ ਇਹਨਾਂ ਦਾ ਕੋਈ ਰਾਤ ਜਿਹੜਾ ਟਰੈਕ ਇਹਨਾਂ ਦਾ ਇੱਕ ਆ ਕਮਾਦ ਦਾ ਨੁਕਸਾਨ ਕੀਤਾ ਹੈ ਇੱਕ ਕੋਠੇ ਦਾ ਨੁਕਸਾਨ ਕੀਤਾ ਹੈ ਹੋਰ ਵੀ ਜਿਹੜਾ ਕੋਈ ਇਹਨੇ ਕੀਤਾ ਆ ਉਹ ਸਬੰਧੀ ਅਸੀਂ ਸਾਰੀ ਜਿਹੜੀ ਆ ਇਹਦੇ ਕਾਨੂੰਨੀ ਕਾਨੂੰਨ ਅਨੁਸਾਰ ਜਿਹੜੀ ਇਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਸੇ ਸਰਪੰਚ ਐਕਚੁਅਲੀ ਨਹੀਂ ਹੈਗਾ ਇਹ ਇਹਦੀ ਮੈਸੇਜ ਸਰਪੰਚ ਆ ਇਹ ਆਪ ਸਰਪੰਚ ਨਹੀਂ ਹੈਗਾ ਅਸਲਾ ਬਰਾਮਦ ਕਰ ਲੈ ਤੁਸੀਂ ਉਹ ਜਿਹੜਾ ਸੀਗਾ ਰਾਈਫਲ ਉਹ ਮੈਂ ਸਟੱਡੀ ਕਿ ਲੈ ਲਈ